ਸਕੂਲ ਨੇ, ਇਹਦਾ ਜਿਹੜਾ ਸਟਰਕਚਰ ਹੈ, ਇਹ ਹੈ ਵੀ ਬਿਲਡਿੰਗ ਸਰਕਾਰੀ ਹੁੰਦੀ ਹੈ ਤੇ ਸਰਕਾਰ ਕਿਸੇ ਨਾ ਕਿਸੇ ਸੰਸਥਾ ਨੂੰ, ਪ੍ਰਾਈਵੇਟ ਸੰਸਥਾ ਨੂੰ, ਕੰਪਨੀ ਨੂੰ ਚਲਾਉਣ ਵਾਸਤੇ ਦੇ ਦਿੰਦੀ ਹੈ। ਫਿਰ ਉਹ ਪਰ ਸਟੂਡੈਂਟ ਉਹਨਾਂ ਦਾ ਖਰਚਾ ਭੇਜਦੀ ਹੈ ਜਿਹੜਾ ਨਿਸ਼ਚਿਤ ਕੀਤਾ ਜਾਂਦਾ। ਇੱਥੇ ਤਕਰੀਬਨ ਅਠਾਰਾਂ ਸੌ ਪੰਜਾਹ ਰੁਪਏ ਪਰ ਸਟੂਡੈਂਟ ਖਰਚਾ ਆ ਰਿਹਾ ਸੀ। ਚੌਦਾਂ ਸੌ ਸਤੱਤਰ ਬੱਚੇ ਇੱਥੇ ਪੜ੍ਹਦੇ ਸੀਗੇ। ਉਹਦੇ ਹਿਸਾਬ ਨਾਲ ਤਕਰੀਬਨ ਛੱਬੀ ਕੁ ਲੱਖ ਰੁਪਏ ਦਾ ਫੰਡ ਪਰ ਮੰਥ ਸਰਕਾਰ ਵੱਲੋਂ ਭੇਜਿਆ ਜਾਂਦਾ। ਉਹਨੂੰ ਛੱਬੀ ਲੱਖ ਰੁਪਏ ਦੇ ਵਿੱਚ ਵੈਸੇ ਜਿਹੜੀ ਸੰਸਥਾ ਹੈ, ਉਹਨਾਂ ਨੇ ਟੀਚਰ ਵੀ ਰੱਖਣੇ ਨੇ, ਉਹਨਾਂ ਨੂੰ ਸੈਲਰੀ ਦੇਣੀ ਹੈ। ਇਸ ਤੋਂ ਇਲਾਵਾ ਜਿਹੜੇ ਮੇਨਟੇਨੈਂਸ, ਮਤਲਬ ਬਿਜਲੀ ਦਾ ਬਿੱਲ ਹੈ, ਇਸ ਤੋਂ ਇਲਾਵਾ ਵਾਸ਼ਰੂਮ ਵਗੈਰਾ, ਉਹਨਾਂ ਦੀ ਮੇਨਟੇਨੈਂਸ, ਮਤਲਬ ਬੱਚਿਆਂ ਦੇ ਵੈਲਫੇਅਰ ਵਾਸਤੇ ਜੋ ਵੀ ਮੈਯਰਸ ਨੇ ਉਹ ਵੀ ਪੂਰੇ ਕਰਨੇ ਨੇ, ਉਹ ਛੱਬੀ ਲੱਖ ਦੇ ਵਿੱਚ ਇਨਕਲੂਡਡ ਹੈ। ਬੱਚਿਆਂ ਨੂੰ ਬੁੱਕਸ ਵੀ ਦੇਣੀਆਂ ਨੇ ਤੇ ਬੱਚਿਆਂ ਨੂੰ ਡਰੈਸਸ ਵੀ ਦੇਣੀਆਂ ਨੇ, ਵਰਦੀਆਂ ਵੀ ਦੇਣੀਆਂ ਨੇ, ਇਹ ਸਾਰਾ ਕੁਝ ਉਹਦੇ ਵਿੱਚ ਇਨਕਲੂਡਡ ਹੈ। ਪਰੰਤੂ ਦੇਖਿਆ ਗਿਆ ਮਤਲਬ ਇੱਥੇ ਕਿਉਂਕਿ ਉਹ ਸੰਸਥਾ ਨੇ ਮਤਲਬ ਛੱਡਤਾ, ਇੱਕ ਤਰ੍ਹਾਂ ਨਾਲ ਰਿਜ਼ਾਈਨ ਕਰਤਾ, ਲੈਫਟ ਆਊਟ ਹੋ ਗਏ। ਉਸ ਤੋਂ ਬਾਅਦ ਹੁਣ ਸਕੂਲ ਚਲਾਉਣ ਵਾਸਤੇ ਕਿਸੇ ਨਾ ਕਿਸੇ ਆਫੀਸਰ ਨੂੰ ਐਡਮਿਨਿਸਟ੍ਰੇਟਰ ਦੇ ਤੌਰ ਤੇ ਨਿਯੁਕਤ ਕਰ ਦਿੱਤਾ ਜਾਂਦਾ। ਉਹ ਫਿਰ ਡੀਸੀ ਸਾਹਿਬ ਵੱਲੋਂ ਡੀਓ ਮੈਡਮ ਨੂੰ ਇੱਥੇ ਲਗਾਇਆ ਗਿਆ ਐਡਮਿਨਿਸਟ੍ਰੇਟਰ। ਤੇ ਇਹਨਾਂ ਨੇ ਜਦੋਂ ਦੇਖਿਆ, ਹੁਣ ਐਕਚੁਅਲੀ ਜਦੋਂ ਵੀ ਮਤਲਬ ਕੋਈ ਵੀ ਸਿਸਟਮ ਚੱਲਦਾ ਹੈ, ਕੋਈ ਵੀ ਸਕੂਲ ਚੱਲਦਾ ਹੈ, ਉਹਦੇ ਵਿੱਚ ਜਿਹੜੀ ਬੱਚਿਆਂ ਦੀ ਸਟਰੈਂਥ ਦੇ ਮੁਤਾਬਕ ਟੀਚਰਸ ਦੀ ਗਿਣਤੀ ਤੈਅ ਹੁੰਦੀ ਹੈ। ਉਹਦੇ ਮੁਤਾਬਕ ਫਿਰ ਇਹਨਾਂ ਨੇ ਦੇਖਿਆ ਵੀ ਟੀਚਰ ਇੱਥੇ ਥੋੜੇ ਸਰਪਲਸ ਹੀ ਭਰਤੀ ਕਰ ਰੱਖੇ ਸੀ, ਕਿਉਂਕਿ ਜਿਹੜੀ ਪਿਛਲੀ ਸੰਸਥਾ ਸੀਗੀ, ਪ੍ਰਾਈਵੇਟ ਸੰਸਥਾ, ਉਹਨਾਂ ਦੀ ਮਤਲਬ ਜਿਹੜਾ ਸਿਸਟਮ ਸੀਗਾ ਜਾਂ ਜਿਹੜਾ ਉਹਨਾਂ ਦਾ ਤਰੀਕਾ ਸੀਗਾ, ਉਹ ਸਾਰਾ ਸਾਰਾ ਜਿਹੜਾ ਛੱਬੀ ਲੱਖ ਰੁਪਏ ਦਾ ਫੰਡ ਆਉਂਦਾ ਸੀ ਪਰ ਮੰਥ, ਸਾਰੀ ਸੈਲਰੀ ਤੇ ਐਕਸਪੈਂਡ ਕੀਤਾ ਦਿਖਾ ਦਿੰਦੇ ਸੀ, ਖਰਚ ਕੀਤਾ ਦਿਖਾ ਦਿੰਦੇ ਸੀ। ਉਹਦੇ ਨਾਲ ਜਿਹੜਾ ਬੱਚਿਆਂ ਦੀ ਵੈਲਫੇਅਰ ਵਾਸਤੇ, ਮੇਨਟੇਨੈਂਸ ਵਾਸਤੇ ਸਕੂਲ ਦੀ ਜਾਂ ਬਿਜਲੀ ਦਾ ਬਿੱਲ ਭਰਨ ਵਾਸਤੇ ਉਹ ਪੈਸੇ ਨਹੀਂ ਬਚਦੇ ਸੀਗੇ। ਹੁਣ ਉਹ ਸਕੂਲ ਤਾਂ ਚਲਾਉਣਾ, ਬੱਚਿਆਂ ਦੇ ਨੋਰਮਸ ਵੀ ਫਿਕਸ ਨੇ as per rules education department ਦੇ, ਕਿਉਂਕਿ ਉਹੀ ਰੂਲ ਸਾਰੇ ਸਕੂਲਾਂ 'ਚ ਲਾਗੂ ਹੁੰਦੇ ਨੇ। ਤੇ ਉਹਦੇ ਮੁਤਾਬਕ ਫਿਰ ਇਹਨਾਂ ਨੇ ਜਿਹੜਾ ਸਰਪਲਸ ਲੱਗਦਾ ਸੀ, ਜਿਵੇਂ ਫੋਰ ਐਗਜ਼ਾਮਪਲ ਇੱਥੇ ਇੱਕੋ ਹੀ ਲੈਬ ਹੈ, ਮਤਲਬ ਕਿ ਕੋਈ ਟੈਂਥ ਤੱਕ ਸਕੂਲ ਹੈ ਇਹ, ਇੱਥੇ ਇੰਟੈਗਰੇਟਡ ਲੈਬ ਹੁੰਦੀ ਹੈ, ਉਹਦੇ ਵਿੱਚ ਹੀ ਬਾਇਓਲੋਜੀ ਬਾਇਓਲੋਜੀ ਦੇ ਮਤਲਬ ਅਪਰੇਟਸ ਪਿਆ ਹੁੰਦਾ, ਕੈਮਿਸਟਰੀ ਦਾ ਵੀ ਪਿਆ ਹੁੰਦਾ, ਫਿਜ਼ਿਕਸ ਦਾ ਵੀ ਪਿਆ ਹੁੰਦਾ, ਇੱਕੋ ਹੀ ਲੈਬ ਹੈ। ਉਹਦੇ ਵਾਸਤੇ ਇੱਕ ਇੱਕ ਐਸਐਲਏ ਚਾਹੀਦਾ। ਐਸਐਲਏ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਬੀਐਸਸੀ ਨਾਨ ਮੈਡੀਕਲ ਜਾਂ ਬੀਐਸਸੀ ਮੈਡੀਕਲ ਜਾਂ ਪਲੱਸ ਟੂ ਮੈਡੀਕਲ ਜਾਂ ਪਲੱਸ ਟੂ ਨਾਨ ਮੈਡੀਕਲ ਉਹ ਹੋਣਾ ਚਾਹੀਦਾ। ਪਰੰਤੂ ਇੱਥੇ ਕੁਝ ਐਸਐਲਏ ਛੇ ਰੱਖ ਰੱਖੇ ਸੀ, ਮਤਲਬ ਛੇ ਦੇ ਵਿੱਚੋਂ ਅੰਡਰ ਦਾ ਪੰਜ ਸਰਪਲਸ ਸੀਗੇ ਤੇ ਪੰਜ ਜਿਹੜੇ ਹੁਣ ਉਹਨਾਂ ਨੇ ਜਿਹੜਾ ਕੁਆਲੀਫਾਈਡ ਸੀ ਉਹਦੇ ਵਿੱਚੋਂ ਐਸਐਲਏ ਲੱਗਣ ਵਾਸਤੇ ਉਹਨੂੰ ਰਿਟੇਨ ਕਰ ਲਿਆ, ਪੰਜ ਨੂੰ ਇੱਕ ਤਰ੍ਹਾਂ ਦਾ ਟਰਮੀਨੇਟ ਕਰਤਾ, ਕਿਉਂਕਿ ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਸੀ, ਕੁਛ ਤਾਂ ਨਰਸਿੰਗ ਵਾਲਾ ਕੋਰਸ ਕੀਤਾ ਹੋਇਆ ਸੀ ਜੀਐਨਐਮ ਵਗੈਰਾ, ਕੁਛ ਨੇ ਸਿੰਪਲ ਬੀਏ ਕੀਤੀ ਹੋਈ ਸੀ, ਕੋਈ ਕੁਛ ਕਈਆਂ ਦੀ ਕੰਪਿਊਟਰ ਸਾਇੰਸ ਦੀ ਐਲੀਜੀਬਲ ਉਹ ਸੀ, ਮਤਲਬ ਕੁਆਲੀਫਿਕੇਸ਼ਨ ਬੈਕਗ੍ਰਾਉਂਡ। ਹੁਣ ਕੰਪਿਊਟਰ ਟੀਚਰ ਵਾਸਤੇ ਤਾਂ ਕੰਪਿਊਟਰ ਟੀਚਰ ਆਲਰੇਡੀ ਰੱਖੇ ਹੋਏ ਨੇ।
ਮਤਲਬ ਐਸਐਲਏ ਲਗਾਉਣ ਵਾਸਤੇ ਕੰਪਿਊਟਰ ਟੀਚਰ ਦੀ ਲੋੜ ਨਹੀਂ ਹੈਗੀ, ਐਸਐਲਏ ਵਾਸਤੇ ਉਹ ਜਿਹੜਾ ਐਜੂਕੇਸ਼ਨ ਬੈਕਗ੍ਰਾਉਂਡ ਹੈ, ਉਹ ਹੋਣੀ ਚਾਹੀਦੀ ਹੈ। ਉਸ ਤਰ੍ਹਾਂ ਦੇ ਕਰਕੇ ਨਾ ਇਹਨਾਂ ਨੇ ਜਿਹੜਾ ਇੱਕੀ ਦਾ ਸਰਪਲਸ ਸਟਾਫ ਸੀ, ਉਹ ਕੱਢਤਾ ਸੀ। ਹੁਣ ਉਹਨਾਂ ਨੇ ਅੱਜ ਇੱਥੇ ਧਰਨਾ ਦਿੱਤਾ ਹੋਇਆ ਸੀ। ਤੋ ਲਾਅ ਐਂਡ ਆਰਡਰ ਨੂੰ ਮੁੱਖ ਰੱਖ ਕੇ ਇੱਥੇ ਅਸੀਂ ਅੱਜ ਮੀਟਿੰਗ ਰੱਖੀ ਸੀ, ਕਿਉਂਕਿ ਕਿਸਾਨ ਯੂਨੀਅਨ ਦੇ ਨੁਮਾਇੰਦੇ, ਉਹਨਾਂ ਦਾ ਪੱਖ ਵੀ ਸੁਣਨਾ ਸੀਗਾ, ਜਿਹੜੇ ਪਿੰਡ ਦੇ ਸਰਪੰਚ ਵਗੈਰਾ ਨੇ, ਉਹਨਾਂ ਦਾ ਪੱਖ ਵੀ ਸੁਣਨਾ ਸੀ। ਇਸ ਤੋਂ ਇਲਾਵਾ ਜਿਹੜੇ ਇੱਕੀ ਬੰਦੇ ਕੱਢੇ ਹੋਏ ਨੇ ਜਾਂ ਅਜੇ ਫਿਲਹਾਲ ਅਸੀਂ ਉਹਨਾਂ ਨੂੰ ਫਿਰ ਵਿਦਹੈਲਡ ਕਰ ਲਿਆ। ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਇੱਕੀ ਦੇ ਇੱਕੀ ਬੰਦੇ ਆਪਣਾ ਜਿਹੜਾ ਸਪਸ਼ਟੀਕਰਨ ਹੈ, ਆਪਣੀ ਐਲੀਜੀਬਿਲਟੀ ਨੂੰ ਸ਼ੋਅ ਕਰਦੇ ਹੋਏ, ਕਿਉਂਕਿ ਅੱਜ ਕੁਛ ਨਾ ਕੁਛ ਡਾਕੂਮੈਂਟਸ ਦਿਖਾ ਰਹੇ ਸੀ ਵੀ ਆਹ ਡਾਕੂਮੈਂਟ ਦੇ ਅਹ, ਮਤਲਬ ਬੇਸ ਤੇ ਮੈਂ ਐਲੀਜੀਬਲ ਹਾਂ, ਉਹ ਕਹਿੰਦਾ ਮੈਂ ਡਾਕੂਮੈਂਟ ਦੇ ਬੇਸ ਤੇ ਐਲੀਜੀਬਲ ਹਾਂ। ਮਤਲਬ ਹੌਚ ਪੌਚ ਵਾਲੀ ਕਾਰਵਾਈ ਕਰਨ ਦੀ ਬਜਾਏ ਅਸੀਂ ਇੱਕੀ ਦੇ ਇੱਕੀ ਨੂੰ ਕਿਹਾ ਵੀ ਫਰਾਈਡੇ ਤੱਕ ਉਹ ਆਪਣਾ ਸਪਸ਼ਟੀਕਰਨ ਲਿਖਤੀ ਤੌਰ ਤੇ, ਇਨਕਲੂਡਿੰਗ ਜਿਹੜੇ ਅਨੈਕਸਚਰ, ਮਤਲਬ ਸਪੋਰਟਿੰਗ ਡਾਕੂਮੈਂਟਸ ਨੇ, ਉਹ ਸਾਡੇ ਦਫ਼ਤਰ 'ਚ ਜਮ੍ਹਾਂ ਕਰਵਾ ਦੇਣਗੇ। ਅਸੀਂ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਮੈਡਮ ਇਹਨਾਂ ਦੇ ਆਫਿਸ ਭੇਜਾਂਗੇ, ਇਹਨਾਂ ਨੂੰ ਭੇਜ ਦਾਂਗੇ। ਇਹਨਾਂ ਦੀ ਆ ਸਾਰੀ ਟੀਮ ਹੈ, ਡਿਪਟੀ ਡੀਓ ਸਾਹਿਬ ਨੇ, ਐਲਏ ਸਾਹਿਬ ਨੇ, ਇਹ ਸਾਰੇ ਉਹਨੂੰ ਵਿਚਾਰਨਗੇ, ਕੱਲੇ ਕੱਲੇ ਨੂੰ ਘੋਖਣਗੇ। ਇਹ ਬਸ ਅਸੀਂ ਜ਼ਰੂਰ ਕਿਹਾ ਵੀ ਅਸੀਂ ਇਹਨੂੰ ਪੋਜ਼ਿਟਿਵ ਮਾਈਂਡ ਦੇ ਨਾਲ ਲੈਣਾ, ਬੈਨੀਫਿਟ ਆਫ ਡਾਊਟ ਜਿਵੇਂ ਆਪਾਂ ਦੇਣਾ ਉਹ ਉਹਨਾਂ ਨੂੰ ਦੇ ਦੇਣਾ, ਤਾਂ ਜੋ ਕਿਉਂਕਿ ਕਈ ਪੰਜ ਸਾਲ ਤੋਂ, ਕੋਈ ਛੇ ਸਾਲ ਤੋਂ ਕੰਮ ਕਰ ਰਿਹਾ, ਆਪਾਂ ਇੱਕ ਦਿਨ ਐਵੇਂ ਹਟਾਉਣਾ ਵੀ ਵੈਸੇ ਮਤਲਬ ਜਾਇਜ਼ ਨਹੀਂ ਮੰਨਦਾ ਮੇਰੇ ਖਿਆਲ 'ਚ, ਕਿਉਂਕਿ ਕਈ ਸਾਲਾਂ ਤੋਂ ਪੜ੍ਹਾ ਰਹੇ ਨੇ ਕਈ ਟੀਚਰ, ਉਹ ਮਤਲਬ ਪੜ੍ਹਾ ਤਾਂ ਰਹੇ ਨੇ। ਐਕਚੁਅਲੀ ਪੜ੍ਹਾਈ ਤਾਂ ਵੈਸੇ ਸਕੂਲ ਵਧੀਆ ਸੀਬੀਐਸਈ ਪੈਟਰਨ ਹੈ, ਮਤਲਬ ਇੱਕੋ ਹੀ ਸਕੂਲ ਹੈ ਮੇਰੇ ਖਿਆਲ 'ਚ, ਬਾਕੀ ਸਰਕਾਰੀ ਸਕੂਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਅਫੀਲੀਏਟਡ ਨੇ। ਤੇ ਬੱਚੇ ਵੀ ਮੈਂ ਇੱਕ ਦੋ ਮੇਰੀ ਪੜ੍ਹਾ ਕੇ ਗਿਆ ਇੱਥੇ ਬੱਚਿਆਂ ਨੂੰ, ਬੜੇ ਮਤਲਬ ਵਧੀਆ ਬੱਚੇ ਨੇ ਵੈਸੇ, ਨਹੀਂ ਮਤਲਬ ਵਧੀਆ, ਅਦਰਵਾਈਜ਼ ਵਧੀਆ ਇੱਥੇ ਸਾਰਾ ਸਿਸਟਮ। ਬਸ ਇੱਕ ਤਾਂ ਮੇਨਟੇਨੈਂਸ ਪੱਖੋਂ ਇਹ ਮਤਲਬ ਕਾਫੀ ਪਿਛੜ ਗਿਆ, ਕਿਉਂਕਿ ਪਿਛਲੀ ਜਿਹੜੀ ਸੰਸਥਾ ਸੀ, ਸਾਰੇ ਹੀ ਉਹਨਾਂ ਨੇ ਪੈਸਾ ਟੀਚਰਾਂ ਦੀਆਂ ਤਨਖਾਹਾਂ ਤੇ ਹੀ ਖਰਚ ਕਰਤਾ। ਉਹ ਚ ਜਿਵੇਂ ਦੱਸਿਆ ਗਿਆ ਰਿਹਾ, ਇੱਥੇ ਪਿੰਡ ਦੇ ਲੋਕ ਹੀ ਦੱਸਦੇ ਨੇ ਵੈਸੇ ਵੀ ਕਈ ਇਹੋ ਜਿਹੇ ਵੀ ਸੀ, ਉਹਨਾਂ ਦੇ ਰਿਸ਼ਤੇਦਾਰ ਸੀ ਜਿਹੜੇ ਆਉਂਦੇ ਵੀ ਨਹੀਂ ਸੀ ਇੱਥੇ, ਮਤਲਬ ਇੱਕ ਦਿਨ ਜਾਂ ਦੋ ਦਿਨ ਹਾਜ਼ਰੀ ਲਾਉਂਦੇ ਸੀ, ਅਦਰਵਾਈਜ਼ ਚੱਲੀ ਜਾਂਦਾ ਸੀ ਬਸ। ਕੰਪਿਊਟਰ ਵਗੈਰਾ ਵੀ ਘੱਟ ਨੇ, ਮਤਲਬ ਉਹਦੇ ਕਰਕੇ ਅਸੀਂ ਰੈਸ਼ਨਲਾਈਜੇਸ਼ਨ ਕਰਕੇ ਦੁਬਾਰੇ ਉਹਨਾਂ ਦੀ ਹੀਅਰਿੰਗ ਕਰਕੇ ਫਿਰ ਉਹਨਾਂ ਦੀ ਪਰਸਨਲ ਹੀਅਰਿੰਗ ਕਰਾਂਗੇ ਮੰਗਲਵਾਰ ਨੂੰ ਮੇਰੇ ਦਫ਼ਤਰ 'ਚ, ਇਕੱਲੇ ਇਕੱਲੇ ਦੀ। ਇੱਕੀ ਦੇ ਇੱਕੀ ਬੰਦੇ ਆ ਜਾਣਗੇ, ਆਪਣਾ ਆਪਣਾ ਇੱਕ ਵਾਰੀ ਅਸੀਂ ਲਿਸਟ ਬਣਾ ਕੇ, ਜਿਵੇਂ ਅਸੀਂ ਕੋਰਟ ਕੇਸ here ਕਰਦੇ ਹਾਂ, ਲਿਸਟ ਵਾਈਜ਼ ਅਕੋਰਡਿੰਗਲੀ ਆਪਣਾ ਮਤਲਬ ਸੀਰੀਅਲ ਵਾਈਜ਼ ਆਈ ਜਾਣਗੇ, ਆਪਣਾ ਆਪਣਾ ਪੱਖ ਦੱਸੀ ਜਾਣਗੇ। ਉਸ ਤੋਂ ਬਾਅਦ ਦੋ ਦਿਨਾਂ ਦੇ ਵਿੱਚ ਵਿੱਚ ਥਰਸਡੇ ਤੱਕ, ਠੀਕ ਹੈ ਮੈਡਮ, ਥਰਸਡੇ ਤੱਕ ਅਸੀਂ ਡਿਸਾਈਡ ਕਰ ਦਾਂਗੇ ਤੇ ਇਹਨੂੰ ਮਤਲਬ ਫੈਸਲਾ ਕਰਨ ਲੱਗੇ ਸਾਡਾ ਜੁਆਇੰਟਲੀ ਹੋਊਗਾ ਤੇ ਮਤਲਬ ਪੋਜ਼ਿਟਿਵ ਫਰੇਮ ਮਾਈਂਡ ਦੇ ਨਾਲ ਕਰਾਂਗੇ। ਇਹੀ ਅਸੀਂ ਉਹਨਾਂ ਨੂੰ ਦੱਸਿਆ, ਉਹ ਹੁਣ ਆਪਣਾ ਕਨਵੇ ਕਰਨ ਗਏ ਨੇ। ਤੇ ਇਹ ਐਕਚੁਅਲੀ ਜਿਹੜੀ ਲਿਮਟ ਹੈ, ਮਤਲਬ ਪਰ ਸਟੂਡੈਂਟ, ਜਿੰਨੇ ਸਟੂਡੈਂਟ ਹੋਣਗੇ ਉਹਦੇ ਹਿਸਾਬ ਨਾਲ ਅਠਾਰਾਂ ਸੌ ਪੰਜਾਹ ਰੁਪਏ ਮਿਲਣਗੇ। ਜੇ ਸਟੂਡੈਂਟ ਸਪੋਜ਼ ਘੱਟ ਗਏ ਤਾਂ ਪੈਸੇ ਘੱਟ ਮਿਲਣਗੇ। ਉਹਦੇ ਨਾਲ ਹੀ ਗੁਜ਼ਾਰਾ ਕਰਨਾ, ਉਹਦੇ ਨਾਲ ਹੀ ਬੱਚਿਆਂ ਨੂੰ ਵਰਦੀਆਂ ਦੇਣੀਆਂ ਨੇ, ਉਹਦੇ ਨਾਲ ਹੀ ਬੱਚਿਆਂ ਨੂੰ ਕਿਤਾਬਾਂ ਵੀ ਦੇਣੀਆਂ ਨੇ।
ਪੀਣ ਵਾਲਾ ਪਾਣੀ ਵੀ ਮੁਹੱਈਆ ਕਰਾਉਣਾ, ਬਿਜਲੀ ਵੀ ਮੁਹੱਈਆ ਕਰਾਉਣੀ ਹੈ, ਸ਼ੈੱਡ ਵਗੈਰਾ ਵੀ ਦੇਣਾ। ਹੁਣ ਅੱਜ ਇੱਥੇ ਦੇਖੋ, ਮਿਡ ਡੇ ਮੀਲ ਖਾ ਰਹੇ ਸੀ ਬੱਚੇ, ਇੱਥੇ ਅਸੀਂ ਗਰਾਊਂਡ 'ਚ ਬੈਠੇ ਸੀ, ਜਦ ਕਿ ਕਿੰਨੀ ਗਰਮੀ, ਆਪਾਂ ਪੱਖੇ ਤੋਂ ਬਿਨਾਂ ਮਤਲਬ ਕਮਰੇ 'ਚ ਵੀ ਨਹੀਂ ਬੈਠ ਸਕਦੇ, ਪੱਖੇ ਨਾਲ ਵੀ ਨਹੀਂ ਬੈਠ ਸਕਦੇ ਲੋਕ। ਮਤਲਬ ਪੱਖੇ ਤੋਂ ਬਿਨਾਂ ਇੰਨੀ ਸਫੋਕੇਟਡ ਐਨਵਾਇਰਮੈਂਟ ਦੇ ਵਿੱਚ ਹਵਾ ਬਿਲਕੁਲ ਬੰਦ ਹੈ, ਮਤਲਬ ਬੈਠਣਾ ਹੀ ਔਖਾ ਹੈ। ਉਹ ਕਈ ਵਾਰ ਡੀਹਾਈਡਰੇਸ਼ਨ ਕਰਕੇ ਬੱਚੇ ਡਿੱਗ ਵੀ ਜਾਂਦੇ ਨੇ, ਮਤਲਬ ਇਹੋ ਜਿਹੀ ਪ੍ਰੋਬਲਮ ਵੀ ਆ ਸਕਦੀ ਹੈ, ਆਮ ਤੌਰ ਤੇ ਸਕੂਲਾਂ 'ਚ ਆ ਜਾਂਦੀ ਹੈ। ਮਤਲਬ ਉਹ ਸੁਵਿਧਾਵਾਂ ਹੈ ਨਹੀਂ ਇੱਥੇ, ਉਹ ਸੁਵਿਧਾਵਾਂ ਵੀ ਵਿੱਚੋਂ ਪ੍ਰੋਵਾਈਡ ਕਰਨੀਆਂ ਨੇ ਛੱਬੀ ਲੱਖ ਦੇ ਵਿੱਚ। ਉਸ ਤੋਂ ਬਾਅਦ ਚਲੋ ਅਸੀਂ ਪਬਲਿਕ ਤੋਂ ਵੀ ਮਤਲਬ ਡੋਨੇਸ਼ਨ ਲਵਾਂਗੇ, ਜਿਹੜੀਆਂ ਸੀਐਸਆਰ ਫੰਡਸ ਹੁੰਦੇ ਨੇ, ਕੰਪਨੀਆਂ ਤੋਂ ਡੋਨੇਸ਼ਨ ਲੈ ਕੇ ਇਸ ਸਕੂਲ ਨੂੰ ਵਧੀਆ ਚਲਾਵਾਂਗੇ। ਬਹੁਤ ਵਧੀਆ ਸਕੂਲ ਹੈ, ਬਹੁਤ ਦੂਰੋਂ ਦੂਰੋਂ ਬੱਚੇ ਆਉਂਦੇ ਨੇ। ਬੱਚੇ ਦੇ ਮਤਲਬ ਜਿਹੜੇ ਪੇਰੈਂਟਸ ਨੇ ਆਪਣਾ ਖਰਚਾ ਕਰਕੇ, ਟਰਾਂਸਪੋਰਟ ਪ੍ਰੋਵਾਈਡ ਕਰਕੇ ਇੱਥੇ ਬੱਚੇ ਆਉਂਦੇ ਨੇ ਪੜ੍ਹਨ ਵਾਸਤੇ। ਤੇ ਜੇ ਐਕਚੁਅਲੀ ਇਸ ਕਰਕੇ ਇਸ ਤਰ੍ਹਾਂ ਦਾ ਮਾਹੌਲ ਰਿਹਾ, ਫਿਰ ਤਾਂ ਥੋੜਾ ਜਿਹਾ ਬੱਚਿਆਂ ਦੀ ਪੜ੍ਹਾਈ ਤੇ ਵੀ ਅਸਰ ਪੈ ਰਿਹਾ ਹੈ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਇੱਥੇ, ਚਾਹੇ ਉਹ ਧਰਨਾਕਾਰੀ ਨੇ, ਚਾਹੇ ਪਿੰਡ ਵਾਸੀ ਨੇ, ਚਾਹੇ ਬੱਚਿਆਂ ਦੇ ਪੇਰੈਂਟਸ ਨੇ, ਵੀ ਇਸ ਸਕੂਲ ਨੂੰ ਵਧੀਆ ਚੱਲਣ ਦਿਓ ਤਾਂ ਜੋ ਉਹਨਾਂ ਦੇ ਬੱਚੇ ਵਧੀਆ ਪੜ੍ਹ ਸਕਣ। ਅਦਰਵਾਈਜ਼ ਸਾਰਾ ਨੁਕਸਾਨ ਬੱਚਿਆਂ ਦੀ ਪੜ੍ਹਾਈ ਦਾ ਹੋਊਗਾ ਇੱਥੇ ਅਦਰਵਾਈਜ਼ ਜੇ ਇਸ ਤਰ੍ਹਾਂ ਹੀ ਰਿਹਾ। ਅਸੀਂ ਬਿਲਕੁਲ ਪੋਜ਼ਿਟਿਵ ਫਰੇਮ ਆਫ ਮਾਈਂਡ ਦੇ ਨਾਲ ਇਹਨੂੰ ਦੁਬਾਰੇ ਰਿਵਿਊ ਕਰਾਂਗੇ, ਠੀਕ ਹੈ? ਇਹੀ ਹੈ ਬਸ, ਇਹ ਡਿਸਾਈਡ ਹੋਇਆ ਸੀਗਾ। ਹੁਣ ਦੇਖੋ ਚਲੋ ਕੀ ਕਰਨਗੇ।
ਅਸੀਂ ਲੰਬੇ ਸਮੇਂ ਤੋਂ ਡੀਓ ਸਾਹਿਬ ਕੋਲੇ ਦਫ਼ਤਰ 'ਚ ਗੇੜੇ ਮਾਰੇ, ਟੀਚਰਾਂ ਨੇ ਮਾਰੇ, ਅਸੀਂ ਮਾਰੇ, ਪਰ ਸਾਨੂੰ ਸਮਾਂ ਨਹੀਂ ਦਿੱਤਾ ਮਿਲਣ ਦਾ। ਐਸਡੀਐਮ ਦਾ ਸਾਹਿਬ ਦੇ ਕਹਿਣ ਤੇ ਨਹੀਂ ਸਮਾਂ ਦਿੱਤਾ ਸਾਨੂੰ। ਅਸੀਂ ਮਾਨਸਾ ਦੇ ਵਿੱਚ ਅਹ, ਮੁੜੇ, ਮੀਟਿੰਗ ਬੇਸਿੱਟਾ ਨਿਕਲੀ। ਅੱਜ ਚਲੋ ਚੰਗੀ ਗੱਲ ਆ, ਸਾਰਾ ਪ੍ਰਸ਼ਾਸਨ, ਡੀਓ ਸਾਹਿਬ ਤੇ ਹੋਰ ਸਾਰੇ ਨੇ ਮੀਟਿੰਗ ਕੀਤੀ ਹੈ। ਸਾਡੀ ਜਿਹੜੀ ਕਮੇਟੀ ਬਣੀ ਹੈ ਅਹ, ਟੀਚਰਾਂ ਦੀ, ਉਹ ਸੀਗੇ ਤੇ ਨਾਲ ਕਿਸਾਨ ਜਥੇਬੰਦੀਆਂ ਦੇ ਸੰਯੁਕਤ ਮੋਰਚੇ ਵੱਲੋਂ ਲੀਡਰ ਸੀਗੇ। ਮੀਟਿੰਗ ਹੋਈ ਹੈ, ਪਰ ਮੂੰਹ ਜ਼ਬਾਨੀ ਕਹਿਤਾ ਵੀ ਹਾਂ ਰੱਖਣੇ ਆ, ਗਲਤ ਕੱਢੇ ਗਏ ਆ। ਜਿੱਥੋਂ ਤੱਕ ਜਿਹੜੇ ਅਫਸਰ ਵਿੱਚ ਸੀ, ਅਹ ਟੀਚਰਾਂ ਦੀ ਗੱਲ ਸੁਣ ਕੇ ਉਹ ਵੀ ਜਵਾਬ ਜੇ ਪੂਰਾ ਨਹੀਂ ਆਇਆ, ਕਿਉਂਕਿ ਜਦੋਂ ਗੈਰ ਕਾਨੂੰਨੀ ਢੰਗ ਨਾਲ ਕੱਢੇ ਗਏ, ਬਿਨਾਂ ਕੋਈ ਲੈਟਰ ਤੋਂ ਕੱਢੇ ਗਏ, ਮਰਜ਼ੀ ਕੀਤੀ ਗਈ ਹੈ ਡੀਓ ਸਾਹਿਬ ਨੇ, ਤੇ ਫਿਰ ਉਹ ਗੁੱਸਾ ਜਿਹੜਾ ਉਹ ਦੂਜੇ ਮ- ਬੈਠੇ ਸੀਗੇ ਮੀਟਿੰਗ ਦੇ ਵਿੱਚ, ਚਾਹੇ ਉਹ ਐਸਡੀਐਮ ਹੋਣ ਤੇ ਚਾਹੇ ਉਹਦੀ ਡੀਐਸਪੀ ਹੋਣ, ਉਹਨਾਂ ਨੇ ਵਧੀਆ ਢੰਗ ਨਾਲ ਗੱਲ ਸੁਣੀ। ਉਹਨਾਂ ਨੂੰ ਕਿਹਾ ਵੀ ਇਹਨਾਂ ਦਾ ਕੰਮ ਜਾਇਜ਼ ਹੈ। ਇਹਨਾਂ ਨੇ ਡੀਓ ਸਾਹਿਬ ਦੇ ਇੱਕ ਦੋ ਇੰਨੀਆਂ ਕੱਚੀਆਂ ਗੱਲਾਂ ਵੀ ਇਹ ਕਿ ਮੈਨੂੰ ਲੋਕ ਕਹਿੰਦੇ ਨੇ ਵੀ ਟੀਚਰਾਂ ਦੀ ਗੈਰ ਹਾਜ਼ਰੀ ਹੈ। ਉਹ ਗੱਲ ਜਵਾਬ ਦਿੱਤੀ ਸਾਡੀ ਕਮੇਟੀ ਨੇ ਵੀ ਇਹ ਟੀਚਰਾਂ ਦੀ ਗੈਰ ਹਾਜ਼ਰੀ ਤੁਹਾਡੇ ਕੋਲ ਬਾਕਾਇਦਾ ਪ੍ਰੂਫ ਹੈ, ਇੱਕ ਅਹ, ਦਿਖਾ ਦਿਓ ਟੀਚਰ ਦੀ ਗੈਰ ਹਾਜ਼ਰੀ। ਬੜੇ ਇਮਾਨਦਾਰੀ ਨਾਲ ਇਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ, ਬੜੇ ਇਮਾਨਦਾਰੀ ਨਾਲ ਕੰਮ ਕੀਤਾ। ਜਿਹੜਾ ਇੱਕ ਹਾੜਾ ਮਾਰਿਆ ਗਿਆ, ਬਿਲਕੁਲ ਗਲਤ ਮਾਰਿਆ ਗਿਆ। ਸਾਡੀ ਮੰਗ ਹੈ ਵੀ ਇਹਨਾਂ ਨੂੰ ਇੱਕੀ ਦੇ ਇੱਕੀ ਰੱਖੋ, ਪਰ ਮੂੰਹ ਜ਼ਬਾਨੀ ਕਹਿੰਦੇ ਹਾਂ ਵੀ ਰੱਖਾਂਗੇ, ਇੱਕ ਦੋ ਦਿਨ ਲੱਗਣਗੇ ਸਾਨੂੰ, ਪਰ ਉਹ ਸਾਡੇ ਅ, ਗੱਲ ਆ ਜਿਹੜੀ ਹਾਜ਼ਮੇ ਨਹੀਂ ਆਈ, ਕਿਉਂਕਿ ਹੁਣ ਕੱਲ ਦਾ ਜਿਹੜਾ ਚਾਰ ਤਰੀਕ ਦਾ ਪ੍ਰੋਗਰਾਮ ਹੈ, ਉਹਦਾ ਸਾਹਮਣਾ ਕਰਨ ਵਾਸਤੇ ਇੱਥੋਂ ਦਾ ਐਸਡੀਐਮ ਤੇ ਇੱਥੋਂ ਦੀ ਡੀਓ ਤਿਆਰ ਰਹੇ। ਕੱਲ ਨੂੰ ਵੱਡਾ ਇਕੱਠ ਕਰਨਾ ਸੀ ਗਿਆਰਾਂ ਵਜੇ। ਇੱਥੇ ਜਿਹੜੀ ਕਮੇਟੀ ਬਣੀ ਹੋਈ ਹੈ ਅਧਿਆਪਕਾਂ ਦੀ, ਉਹ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਕੀ ਐਲਾਨ ਕਰਨਾ, ਵੱਡਾ ਇਕੱਠ ਕਰਕੇ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ। ਤੇ ਡੀਓ ਸਾਹਿਬ ਕਹਿੰਦੇ ਸਾਨੂੰ ਲਿਖਤੀ ਰੂਪ ਦੇ ਦਿਓ। ਅਸੀਂ ਆਖਿਆ ਵੀ ਡੀਓ ਜੇ ਹੁਣ ਇਹ ਗੱਲ ਤੋਲੀ ਜਾਵੇ। ਨਾ ਤਾਂ ਡੀਓ ਨੂੰ ਦੋ ਵਾਰੀ ਪਹਿਲਾਂ ਇਹਨਾਂ ਨੇ ਲਿਖਤੀ ਰੂਪ ਦੇਤਾ, ਹੁਣ ਐਸਡੀਐਮ ਕਹਿੰਦਾ ਮੈਨੂੰ ਦਿੱਤਾ ਜਾਵੇ। ਮਤਲਬ ਐਸਡੀਐਮ ਨੇ ਕੱਢੇ ਨਹੀਂ ਹੈਗੇ ਅਧਿਆਪਕ। ਇਸ ਕਰਕੇ ਟਾਈਮ ਖਰਾਬ ਕਰਨ ਵਾਲਾ ਸੀਗਾ ਸਾਰਾ ਪ੍ਰਸ਼ਾਸਨ ਦੀ ਮੀਟਿੰਗ। ਮੀਟਿੰਗ ਦੇ ਵਿੱਚੋਂ ਜੇ ਕਹਿ ਦਈਏ ਕੁਛ ਨਹੀਂ ਨਿਕਲਿਆ, ਮੂੰਹ ਜ਼ਬਾਨੀ ਕਹਿਤਾ ਵੀ ਰੱਖ ਲਾਂਗੇ, ਪਰ ਉਹ ਕਿਤੇ ਵੀ ਨਹੀਂ ਇਜਾਜ਼ਤ ਦਿੰਦਾ। ਇਹ ਕੱਲ੍ਹ ਨੂੰ ਵੱਡਾ ਇਕੱਠ ਕਰਾਂਗੇ, ਅਗਲਾ ਪ੍ਰੋਗਰਾਮ ਕੀ ਉਹ ਕਰਾਂਗੇ ਤੇ ਇੱਥੋਂ ਦੇ ਪ੍ਰਸ਼ਾਸਨ ਦੀ ਜੇ ਪੈਰਾਂ ਥੱਲੇ ਅੱਗ ਮਚਾਵਾਂਗੇ। ਜਿੰਨਾ ਚਿਰ ਇੱਕੀ ਦੇ ਇੱਕੀ ਅਧਿਆਪਕ ਅੰਦਰ ਨਹੀਂ ਜਾਂਦੇ, ਓਨਾ ਚਿਰ ਇਹਦਾ ਖਹਿੜਾ ਨਹੀਂ ਛੱਡਾਂਗੇ। ਤੇ ਇਹਨਾਂ ਨੂੰ ਇਹ ਸੌਦਾ ਜਿਹੜਾ ਇਹਨਾਂ ਨੇ ਮਰਜ਼ੀ ਨਾਲ ਆਪਦੀ ਨਾਲ ਫੈਸਲਾ ਕੀਤਾ, ਉਹ ਸੌਦਾ ਮਹਿੰਗਾ ਪਊਗਾ।
ਅਧਿਆਪਕ ਕੱਢੇ ਗਏ ਆ, ਇਹ ਬਿਲਕੁਲ ਜਿਹੜਾ ਨਜਾਇਜ਼ ਤਰੀਕੇ ਨਾਲ ਕੱਢੇ ਗਏ ਆ ਤੇ ਬੇਅਸੂਲੇ ਆ। ਉਸ ਦੇ ਸੰਬੰਧ ਦੇ ਵਿੱਚ ਮੈਂ ਸਾਡੇ ਟੀਚਰਾਂ ਦੀ ਤੇ ਸਾਡੀਆਂ ਜਥੇਬੰਦੀਆਂ ਜਿਹੜੀਆਂ ਸੰਘਰਸ਼ੀਲ ਨੇ, ਇਹਨਾਂ ਦੀ ਜਿਹੜਾ ਸੰਘਰਸ਼ ਹੈ ਉਹ ਰੰਗ ਲਿਆਇਆ ਹੈ। ਅੱਜ ਸਾਡੀ ਉਹਨਾਂ ਨਾਲ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਉਹ ਵਰਬਲੀ ਗੱਲਾਂ ਚੱਲੀਆਂ ਨੇ। ਬਹੁਤੀਆਂ ਗੱਲਾਂ ਦੇ ਵਿੱਚ ਜਿਹੜਾ ਉਹ ਸਾਨੂੰ ਯਕੀਨਨ ਤੌਰ ਤੇ ਕੋਈ ਇਸ ਗੱਲ ਦਾ ਵਿਸ਼ਵਾਸ ਨਹੀਂ ਦਵਾ ਸਕੇ ਕਿ ਅਸੀਂ ਕਿਉਂ ਕੱਢੇ ਆ। ਹੁਣ ਜਿੱਥੋਂ ਤੱਕ ਸਵਾਲ ਇਹ ਬੱਚਿਆਂ ਦੇ ਰੱਖਣ ਦਾ ਹੈ, ਦੇਖੋ ਅਸੀਂ ਸੰਘਰਸ਼ੀਲ ਲੋਕ ਹਾਂ ਔਰ ਸਾਡੇ ਤਜਰਬੇ ਦੇ ਵਿੱਚ ਤਾਂ ਇੱਕੋ ਹੀ ਗੱਲ ਕਹੀ ਜਾ ਸਕਦੀ ਹੈ ਕਿ ਜਿੰਨਾ ਸਮਾਂ ਲੜਿਆ ਜਾਵੇ ਔਰ ਲੜ ਕੇ ਹੀ ਹੱਕ ਮਿਲਦੇ ਆ। ਇਸ ਕਰਕੇ ਪ੍ਰਸ਼ਾਸਨ ਚਾਹੇ ਕੋਈ ਹੋਵੇ, ਚਾਹੇ ਸਰਕਾਰ ਹੋਵੇ, ਔਰ ਸਾਡਾ ਇਹ ਮੰਨਣਾ ਹੈ ਕਿ ਇਹ ਲੋਕਾਂ ਦੀ ਨਹੀਂ ਕਦੇ ਹੁੰਦੀ, ਇਹ ਹਮੇਸ਼ਾ ਇਹ ਕਾਰਪੋਰੇਟ ਘਰਾਣਿਆਂ ਦੀ ਤੇ ਇਹ ਉਹ ਅਮੀਰਜ਼ਾਦਿਆਂ ਦੀ ਹੁੰਦੀ ਹੈ ਔਰ ਉਹਨਾਂ ਦੇ ਹੱਕ ਦੇ ਵਿੱਚ ਭੁਗਤਦੀ ਹੈ। ਪਰ ਮੈਨੂੰ ਅਫਸੋਸ ਨਾਲ ਇੱਕ ਗੱਲ ਕਰਨੀ ਪੈ ਰਹੀ ਹੈ ਕਿ ਭਗਵੰਤ ਮਾਨ ਦੀ ਸਰਕਾਰ, ਕੇਜਰੀਵਾਲ ਜਿਹੜਾ ਗੱਲ-ਗੱਲ ਤੇ ਝੂਠ ਬੋਲਦਾ ਹੈ, ਪ੍ਰੈਸ ਦੇ ਵਿੱਚ ਲਿਜਾਂਦਾ ਹੈ, IT cell ਦੇ ਰਾਹੀਂ ਨੌਜਵਾਨਾਂ ਨੂੰ, ਟੀਚਰਾਂ ਨੂੰ, ਪੁਲਿਸ ਵਾਲਿਆਂ ਨੂੰ, ਸਾਡੇ ਕਿੰਨੇ ਨੌਜਵਾਨਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਗੁੰਮਰਾਹ ਕਰਨ ਦੇ ਵਿੱਚ ਕਾਮਯਾਬ ਹੋਇਆ ਹੈ। ਮੈਂ ਅੱਜ ਫੇਰ ਕਹਿਣਾ ਕਿ ਇਹਨਾਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਦਾ ਜਿਹੜਾ ਨਾਅਰਾ ਦਿੱਤਾ ਗਿਆ ਹੈ, ਔਰ ਮੈਂ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਪਹਿਲਾਂ ਤੇਰੀ ਸਿੱਖਿਆ ਕ੍ਰਾਂਤੀ ਦੀ ਫੂਕ ਜਿਹੜੀ ਹੈ ਉਹ ਚੌਕੇ ਦੇ ਵਿੱਚ ਨਿਕਲੀ ਤੇ ਅੱਜ ਉਹ ਭੁਪਾਲ ਦੇ ਵਿੱਚ ਜਿਹੜੀ ਨਿਕਲਦੀ ਨਜ਼ਰ ਆ ਰਹੀ ਹੈ। ਸੋ ਇਹਦੇ ਵਿੱਚ ਮੁੱਖ ਮੰਤਰੀ ਨਿੱਜੀ ਤੌਰ ਤੇ ਆਪਦਾ ਇਨੀਸ਼ੀਏਟਿਵ ਲਵੇ ਔਰ ਜਿਹੜੇ ਚ ਇਹਦੇ ਚ ਕੁਤਾਹੀ ਕਰਨ ਵਾਲੇ ਅਫੀਸਰ ਨੇ, ਅਧਿਕਾਰੀ ਨੇ, ਔਰ ਉਹਨਾਂ ਦੀ ਬਰੀਕੀ ਨਾਲ ਜਾਂਚ ਕਰਕੇ ਇਹਨਾਂ ਸਾਡੇ ਜਿਹੜੇ ਟੀਚਰ ਨੇ, ਸਾਡੇ ਅਧਿਆਪਕ ਨੇ, ਇਹਨਾਂ ਨੂੰ ਫੌਰੀ ਤੌਰ ਤੇ ਜਿਹੜਾ ਬਹਾਲ ਕਰਨ ਦੀ ਜਿਹੜਾ ਉਹ ਐਲਾਨ ਹੈ ਉਹ ਕੀਤਾ ਜਾਵੇ।
ਕਿਉਂਕਿ ਜਿਸ ਪੋਜੀਸ਼ਨ ਦੇ ਵਿੱਚ ਅੱਜ ਅਸੀਂ ਬੈਠੇ ਹਾਂ, ਇਹ ਹੁਣ ਪੰਦਰਾਂ ਪੰਦਰਾਂ ਦਸ ਦਸ ਸਾਲ ਲਾ ਕੇ ਅਚਨਚੇਤ ਉਹਨਾਂ ਨੂੰ ਜੇ ਬਾਹਰ ਕਰਦੇ ਹੋ, ਉਹਨਾਂ ਸਾਲਾਂ ਵਿੱਚ ਜਿਹੜਾ ਕਿਤੇ ਰਸਤੇ
ਔਰ ਮੈਂ ਨਾਲ ਹੀ ਇੱਕ ਗੱਲ ਕਰਨੀ ਚਾਹੁੰਦਾ ਕਿ ਜਿੱਥੇ ਇਹ ਅਧਿਆਪਕ ਵਰਗ ਜਿਨ੍ਹਾਂ ਨੇ ਐਸਡੀਐਮ, ਡੀਸੀ, ਪਤਾ ਨਹੀਂ ਮੁੱਖ ਮੰਤਰੀ ਕਿੰਨੇ ਪੈਦਾ ਕੀਤੇ ਆ, ਕਿੰਨੇ ਇਹਨਾਂ ਨੇ ਪੜ੍ਹਾਏ ਹੋਏ ਇਹਨਾਂ ਦੇ ਜਿਹੜੇ ਆ ਅੱਗੇ ਉੱਚ ਅਹੁਦਿਆਂ ਤੇ ਗਏ ਨੇ।
ਆਪਾਂ ਸਾਰੇ ਕੋਈ ਬਾਹਲੇ ਪ੍ਰਧਾਨ ਕੋਈ ਵੀਹ ਜਥੇਬੰਦੀਆਂ, ਕੋਈ ਪਹਿਲੇ ਪਹਿਲੀ ਐਜੂਕੇਸ਼ਨ ਦੇ ਵਿੱਚ ਨਹੀਂ, ਪਤਾ ਨਹੀਂ ਕਿੰਨੇ ਕੁ ਘੋਲ ਜਿਹੜੇ ਆ ਜਥੇਬੰਦੀਆਂ ਨੇ, ਸਾਡੇ ਆਗੂਆਂ ਨੇ ਉਹ ਲੜੇ।
ਸੋ ਮੇਰੀ ਬੜੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਸਿੱਖਿਆ ਦਾ ਵਪਾਰੀਕਰਨ ਨਾ ਕਰੋ। ਸਿੱਖਿਆ ਦੇ ਤਹਿਤ ਹੀ ਜਿਹੜਾ ਅੱਗੇ ਐਜੂਕੇਟ ਕਰਕੇ ਜਿਹੜਾ ਔਰ ਚੰਗਾ ਮਾਹੌਲ ਜਿਹੜਾ ਔਰ ਚੰਗਾ ਵਾਤਾਵਰਨ ਤੇ ਚੰਗਾ ਸਮਾਜ ਸਿਰਜਿਆ ਜਾ ਸਕਦਾ ਹੈ।
ਹੁਣ ਮੇਰੀ ਵੀ ਗੱਲ ਤੋਂ ਉਦੋਂ ਮੈਂਬਰਸ਼ਿਪ ਸਹੀ ਨਹੀਂ ਸੀ ਤੇ ਫਿਰ ਉਦੋਂ ਮੈਡਮ ਡੀਓ ਇਹਨਾਂ ਨੂੰ ਹਟਾ ਕੇ ਕੀ ਇਹਦਾ ਮਤਲਬ ਨਹੀਂ, ਸਵਾਲ ਇਸ ਗੱਲ ਦਾ ਕਿ ਤੀਹ ਪਰਸੈਂਟ
ਇਸ ਕਰਕੇ ਟੀਚਰ ਦੀ ਰਿਸਪੈਕਟ ਜਿਹੜੀ ਹੈ ਸਭ ਤੋਂ ਉੱਤਮ ਹੈ ਔਰ ਅਸੀਂ ਟੀਚਰਾਂ ਦੀ ਜਿਹੜੀ ਇਹ ਸੰਘਰਸ਼ ਦੀ ਹਮਾਇਤ ਕਰਦੇ ਹਾਂ ਤੇ ਨਾਲ ਹੀ ਇਹ ਗੱਲ ਕਹਿੰਦੇ ਆ, ਜਦੋਂ ਵੀ ਇਹ ਸਾਨੂੰ ਬੁਲਾਉਣਗੇ ਅਸੀਂ ਜਿਹੜਾ ਨੰਗੇ ਪੈਰੀ ਇਸ ਅੰਦੋਲਨ ਦੇ ਵਿੱਚ ਆਵਾਂਗੇ ਤੇ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕਰਾਂਗੇ।
ਜਿਹੜਾ ਤੀਹ ਪਰਸੈਂਟ ਜਿਹੜਾ ਹੈ ਉਹਦੀ ਹਿੱਸੇਦਾਰੀ।